ਇਸ ਵਕਤ ਘੱਗਰ ਦਰਿਆ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਪਿੰਡ ਕਾਮੀ ਖੁਰਦ ਦੇ ਵਿੱਚ। ਤੁਹਾਨੂੰ ਦਿਖਾ ਦਈਏ ਕਿ ਪਿਛਲੇ ਸਮੇਂ ਦੇ ਵਿੱਚ ਇੱਥੇ ਜਿਹੜਾ ਪਾੜ ਪਿਆ ਹੋਇਆ ਸੀ, ਦੋ ਹਜ਼ਾਰ ਤੇਈ ਦੇ ਵਿੱਚ ਜਿਹੜਾ ਘੱਗਰ ਦੇ ਵਿੱਚ ਪਾਣੀ ਆਇਆ ਸੀ ਤਾਂ ਉਦੋਂ ਪਾੜ ਪਿਆ ਸੀ, ਤਾਂ ਉਹ ਉਸੇ ਤਰ੍ਹਾਂ ਖੁੱਲ੍ਹਾ ਪਿਆ ਸੀ, ਕਿਉਂਕਿ ਹੁਣ ਉਸ ਦੇ ਰਾਹੀਂ ਹੁਣ ਪਾਣੀ ਹੈ ਜਿਹੜਾ, ਹੁਣ ਦੇਖੋ ਤੁਸੀਂ ਤਸਵੀਰਾਂ ਵੇਖ ਰਹੇ ਹੋ, ਇਹ ਘੱਗਰ ਦੇ ਵਿੱਚ ਅੱਗੇ ਪਾਣੀ ਜਾ ਰਿਹਾ ਤੇ ਘੱਗਰ ਦੇ ਜਿਹੜਾ ਪਾੜ ਸੀ ਉਸ ਦੇ ਰਾਹੀਂ ਘੱਗਰ ਤੋਂ ਬਾਹਰ ਹੁਣ ਪਾਣੀ ਜਾ ਰਿਹਾ। ਹੁਣ ਇਹ ਪਾੜ ਸੀ ਜਿਹੜਾ ਇਹ ਲੰਬਾ ਹੋ ਚੱਲਿਆ ਤੇ ਹੁਣ ਦੇਖੋ ਪਾੜ ਦੇ ਵਿੱਚੋਂ ਤੁਹਾਨੂੰ ਸਿੱਧੀਆਂ ਤਸਵੀਰਾਂ ਦਿਖਾਵਾਂਗੇ, ਖੇਤਾਂ ਦੇ ਵਿੱਚ ਇੱਥੋਂ ਵੀ ਘੱਗਰ ਦਾ ਜਿਹੜਾ ਪਾਣੀ ਹੈ ਉਹ ਹੋ ਚੱਲਿਆ ਹੈ, ਕਿਉਂਕਿ ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਲਗਾਤਾਰ ਭਾਰੀ ਬਾਰਿਸ਼ ਦੇ ਕਾਰਨ ਪੰਜਾਬ ਦੇ ਵਿੱਚ ਜਿਹੜਾ ਹੜ੍ਹਾਂ ਵਾਲਾ ਮਾਹੌਲ ਬਣਿਆ ਹੋਇਆ ਸੀ, ਪਰ ਹੁਣ ਪੁਆਧ ਖੇਤਰ ਦੇ ਪਿੰਡਾਂ ਦੇ ਵਿੱਚ ਵੀ ਲਗਾਤਾਰ ਜਿਸ ਤਰ੍ਹਾਂ ਜਿਹੜਾ ਉੱਪਰ ਬਾਰਿਸ਼ਾਂ ਦੇ ਕਰਕੇ ਸੁਖਨਾ ਝੀਲ ਦੇ ਜਿਹੜੇ ਗੇਟ, ਫਲੱਡ ਗੇਟ ਖੋਲ੍ਹੇ ਗਏ ਸੀ, ਉਸ ਤੋਂ ਬਾਅਦ ਜੋ ਹਾਲਾਤ ਬਣੇ ਹੋਏ ਨੇ, ਕਈ ਪਿੰਡਾਂ ਦੇ ਵਿੱਚ ਜਿਹੜਾ ਪਾਣੀ ਸੀ ਉਹ ਹੁਣ ਜਿਹੜਾ ਲਗਾਤਾਰ ਵੱਧਦਾ ਜਾ ਰਿਹਾ। ਕਈ ਪਿੰਡਾਂ ਦੀਆਂ ਜ਼ਮੀਨਾਂ ਦੇ ਫਸਲਾਂ ਨੇ ਜਿਹੜੀਆਂ ਖਾਸ ਤੌਰ ਦੇ ਉੱਤੇ ਘਨੌਰ ਹਲਕੇ ਦੇ ਵਿੱਚ ਇਸ ਵਕਤ ਅਸੀਂ ਮੌਜੂਦ ਹਾਂ, ਉਹ ਡੁੱਬ ਚੁੱਕੀਆਂ ਨੇ। ਤੇ ਹੁਣ ਜੇਕਰ ਦੇਖਿਆ ਜਾਵੇ ਤਾਂ ਜਿਹੜਾ ਘੱਗਰ ਦਰਿਆ ਦੇ ਵਿੱਚੋਂ ਜਿਹੜਾ ਪਾੜ ਸੀ ਹੁਣ ਲਗਾਤਾਰ ਪਾਣੀ ਵੱਧਦਾ ਜਾ ਰਿਹਾ, ਕਿਉਂਕਿ ਅੱਜ ਦੀ ਰਾਤ ਜੇਕਰ ਦੇਖਿਆ ਜਾਵੇ ਤਾਂ ਇਸ ਇਲਾਕੇ ਦੇ ਲਈ, ਲੋਕਾਂ ਦੇ ਲਈ ਬੜੀ ਅਹਿਮ ਹੈ, ਕਿਉਂਕਿ ਜਿਸ ਤਰ੍ਹਾਂ ਪਿਛਲੇ ਸਮੇਂ ਦੇ ਵਿੱਚ ਲਗਾਤਾਰ ਜਿਹੜਾ ਪਾਣੀ ਸੀ ਉਹ ਇਸੇ ਤਰ੍ਹਾਂ ਘੱਗਰ ਦਾ ਜਦੋਂ ਖੇਤਾਂ ਦੇ ਵਿੱਚ ਐਂਟਰ ਹੋਇਆ ਸੀ ਤਾਂ ਨੁਕਸਾਨ ਬਹੁਤ ਹੋਇਆ ਸੀ। ਇਹ ਸਿੱਧੀਆਂ ਤਸਵੀਰਾਂ ਤੁਸੀਂ ਵੇਖ ਰਹੇ ਹੋ। ਇਹ ਤਸਵੀਰਾਂ ਤੁਹਾਨੂੰ ਅਸੀਂ ਘੱਗਰ ਦਰਿਆ ਦੀਆਂ ਦਿਖਾ ਰਹੇ ਹਾਂ। ਇਹ ਪਾੜ ਜਿਹੜਾ ਪਿਛਲੇ ਸਮੇਂ ਦੇ ਵਿੱਚ ਜੇਕਰ ਦੇਖਿਆ ਜਾਵੇ ਤਾਂ ਹੁਣ ਕਿਸਾਨਾਂ ਦੀਆਂ ਜਿਹੜੀਆਂ ਫਸਲਾਂ ਨੇ ਉਹ ਪੱਕੀਆਂ ਹੋਈਆਂ ਨੇ। ਆਹ ਦੇਖੋ ਜਿਹੜੀ ਫਸਲ ਹੈ ਹੁਣ ਇਹ ਨਿਸਰੀ ਹੋਈ ਹੈ ਫਸਲ। ਹੁਣ ਇਸ ਦੇ ਵਿੱਚ ਜਿਹੜਾ ਪਾਣੀ ਹੈ ਜਿਹੜਾ ਉਹ ਹੁਣ ਘੱਗਰ ਦਾ ਐਂਟਰ ਹੋ ਰਿਹਾ। ਭਾਵੇਂ ਪ੍ਰਸ਼ਾਸਨ ਦੇ ਵੱਲੋਂ ਲਗਾਤਾਰ ਦਾਅਵੇ ਤੇ ਵਾਅਦੇ ਕੀਤੇ ਜਾਂਦੇ ਨੇ, ਜਿਹੜੇ ਮੰਤਰੀ ਸਾਹਿਬ ਨੇ ਇਸ ਮਹਿਕਮੇ ਦੇ ਨਾਲ ਸੰਬੰਧਿਤ, ਉਹਨਾਂ ਦੇ ਵੱਲੋਂ ਇਹ ਵੀ ਗੱਲ ਕਹੀ ਜਾਂਦੀ ਹੈ ਕਿ ਸਾਡੇ ਹੜ੍ਹਾਂ ਦੀ ਰੋਕਥਾਮ ਦੇ ਲਈ ਪੂਰੇ ਯਤਨ ਨੇ, ਪਰ ਪਿਛਲੇ ਸਮੇਂ ਦੇ ਵਿੱਚ ਖੁੱਲੇ ਰਸਤੇ ਨੇ ਜਿਹੜੇ ਪਾਣੀ ਖੇਤਾਂ ਦੇ ਵਿੱਚ ਆਉਂਦੇ ਨੇ, ਉਸ ਨੂੰ ਲੈ ਕੇ ਹਾਲੇ ਤੱਕ ਵੀ ਉਸਦੇ ਪੁਖਤਾ ਪ੍ਰਬੰਧ ਨਹੀਂ ਕੀਤੇ ਗਏ। ਆਹ ਤਸਵੀਰਾਂ ਤੁਸੀਂ ਦੇਖੋ, ਇਹ ਫਸਲ ਹੈ ਜਿਹੜੀ ਇਹ ਪੱਕੀ ਖੜੀ ਹੈ। ਫਸਲ ਜੇ ਪੱਕੀ ਗੱਲ ਕਰ ਲਈ ਮਤਲਬ ਨਿਸਰ ਚੁੱਕੀ ਹੈ ਤੇ ਹੁਣ ਕੁਝ ਦਿਨਾਂ ਦੇ ਵਿੱਚ ਜਾਂ ਫਿਰ ਕੁਝ ਹਫ਼ਤਿਆਂ ਦੇ ਵਿੱਚ ਇਸ ਫਸਲ ਨੇ ਪੱਕ ਜਾਣਾ ਹੈ। ਪਰ ਹੁਣ ਜਿਸ ਤਰ੍ਹਾਂ ਹੜ੍ਹ ਦੇ ਇਸ ਦੇ ਵਿੱਚ ਜਿਹੜਾ ਨੱਕਾ ਜਿਹੜਾ ਘੱਗਰ ਦਰਿਆ ਦੇ ਵਿੱਚ ਜਿਹੜਾ ਦੇਖੋ ਪਾਸ ਜਿਹੜਾ ਇਹ ਖੇਤ ਸੀ ਜਿਹੜਾ ਪਹਿਲਾਂ ਦੋ ਹਜ਼ਾਰ ਤੇਈ ਦੇ ਵਿੱਚ ਹੋਇਆ ਸੀ, ਉਹ ਸਾਹਮਣੇ ਘੱਗਰ ਦਰਿਆ ਹੈ। ਘੱਗਰ ਦਰਿਆ ਦੇ ਵਿੱਚ ਹੁਣ ਜਿਹੜਾ ਪਾਣੀ ਸੀ ਜਿਹੜਾ ਲਗਾਤਾਰ ਹੁਣ ਵੱਧਦਾ ਜਾ ਰਿਹਾ, ਉਸਦੇ ਕਰਕੇ ਹੁਣ ਪਾਣੀ ਜਿਹੜਾ ਖੇਤਾਂ ਦੇ ਵਿੱਚ ਹੋ ਚੁੱਕਿਆ। ਇਸ ਵਕਤ ਜਿੱਥੇ ਅਸੀਂ ਖੜੇ ਹਾਂ ਇਹ ਖੇਤਾਂ ਦੀ ਜ਼ਮੀਨ ਦੀ ਗੱਲ ਕਰ ਲਈ, ਇਸ ਦੀ ਮਤਲਬ ਦੂਜੇ ਪਾਸੇ ਘੱਗਰ ਦੇ ਵਿੱਚ ਇਸ ਦੇ ਨਾਲੋਂ ਕਈ ਫੁੱਟ ਪਾਣੀ ਉੱਪਰ ਹੈ। ਜੇਕਰ ਇਸੇ ਤਰ੍ਹਾਂ ਪਾਣੀ ਲਗਾਤਾਰ ਜਾਰੀ ਰਿਹਾ ਤਾਂ ਜਿਹੜੇ ਇਹ ਪਿੰਡ ਨੇ ਕਿਤੇ ਨਾ ਕਿਤੇ ਇਹਨਾਂ ਲਈ ਅੱਜ ਦੀ ਰਾਤ ਬੜੀ ਸੁਖਾ ਮਤਲਬ ਔਖੀ ਹੋ ਸਕਦੀ ਹੈ, ਕਿਉਂਕਿ ਜਿਸ ਤਰ੍ਹਾਂ ਹੜ੍ਹਾਂ ਨੂੰ ਲੈ ਕੇ ਪੰਜਾਬ ਦੇ ਕੁਝ ਖੇਤਰਾਂ ਦੇ ਵਿੱਚ ਜਿਹੋ ਜਿਹੀ ਸਥਿਤੀ ਬਣੀ ਹੋਈ ਹੈ ਉਸ ਨੂੰ ਲੈ ਕੇ ਗੱਲਬਾਤ ਜੇਕਰ ਕਰੀਏ ਤਾਂ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਹੜ੍ਹਾਂ ਨੂੰ ਲੈ ਕੇ ਉਸ ਨੂੰ ਲੈ ਕੇ ਜੇਕਰ ਦੇਖਿਆ ਜਾਵੇ ਤਾਂ ਹੜ੍ਹਾਂ ਦੇ ਹਾਲਾਤ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਜਿਹੋ ਜਿਹੇ ਬਣੇ ਹੋਏ ਨੇ, ਉਹ ਸਭ ਦੇ ਸਾਹਮਣੇ ਹੈ, ਕਿਉਂਕਿ ਜਿਸ ਤਰ੍ਹਾਂ ਦੇ ਹਾਲਾਤ ਅੱਜ ਪੰਜਾਬ ਦੇ ਮਾਝੇ ਦੀ ਗੱਲ ਕਰ ਲਈਏ, ਦੁਆਬੇ ਦੀ ਗੱਲ ਕਰ ਲਈਏ, ਕਈ ਪਿੰਡਾਂ ਦੇ ਵਿੱਚ ਜਿਸ ਤਰ੍ਹਾਂ ਦੇ ਹਾਲਾਤ ਨੇ, ਘਰ ਡੁੱਬ ਗਏ ਨੇ, ਕਈ ਏਕੜ ਲੱਖ ਜਿਹੜੀ ਹੈ ਜ਼ਮੀਨ ਉਹ ਤਬਾਹ ਹੋ ਗਈ ਹੈ, ਫਸਲਾਂ ਹੋ ਗਈਆਂ ਨੇ, ਘਰ ਦੇ ਘਰ ਡਿੱਗ ਗਏ ਨੇ। ਕਿੰਨੀਆਂ ਵੀਡੀਓ ਪਿਛਲੇ ਦਿਨਾਂ ਦੇ ਵਿੱਚ ਦੇਖੀਆਂ ਸੀ, ਪਰ ਹੁਣ ਪੁਆਧ ਦੇ ਖੇਤਰ ਦੇ ਵਿੱਚ ਵੀ ਜਿਸ ਤਰ੍ਹਾਂ ਕੁਝ ਘੰਟਿਆਂ ਦੇ ਵਿੱਚ ਘੱਗਰ ਦਾ ਪਾਣੀ ਹੁਣ ਇਸ ਇਲਾਕੇ ਦੇ ਵਿੱਚ ਲਗਾਤਾਰ ਵਧਦਾ ਜਾ ਰਿਹਾ। ਜੇਕਰ ਪਾਣੀ ਪਿੱਛੋਂ ਹੋਰ ਛੱਡਿਆ ਜਾਂਦਾ ਤਾਂ ਕਿਤੇ ਨਾ ਕਿਤੇ ਵੱਡੇ ਪੱਧਰ ਦੇ ਉੱਤੇ ਕਿਸਾਨਾਂ ਦਾ ਭਾਰੀ ਨੁਕਸਾਨ ਹੋ ਸਕਦਾ ਹੈ, ਕਿਉਂਕਿ ਤੁਹਾਨੂੰ ਇੱਕ ਵਾਰ ਫਿਰ ਦਿਖਾ ਦਈਏ, ਜਿਹੜੀ ਇੱਥੇ ਜ਼ਮੀਨ ਹੈ, ਜਿਹੜੀ ਝੋਨੇ ਦੀ ਫਸਲ ਹੈ, ਉਹ ਨਿਸਰ ਚੁੱਕੀ ਹੈ। ਬਸ ਕੁਝ ਹਫ਼ਤਿਆਂ ਦੇ ਵਿੱਚ ਇਸ ਫਸਲ ਨੂੰ ਮੰਡੀ ਦੇ ਵਿੱਚ ਲੈ ਕੇ ਜਾਣਾ, ਪਰ ਜੋ ਹਾਲਾਤ ਨੇ, ਪਾਣੀ ਜਿੰਨਾ ਦੇ ਖੜ ਚੁੱਕਿਆ, ਕਿਉਂਕਿ ਮੁੱਖ ਮੰਤਰੀ bhagwant mann ਸਾਹਿਬ ਹੋਰਾਂ ਦਾ ਬਿਆਨ ਸੀ ਪਿਛਲੇ ਦਿਨਾਂ ਦੇ ਵਿੱਚ ਕਿ ਇਸ ਵਾਰ ਪੰਦਰਾਂ ਸਤੰਬਰ ਤੋਂ ਜਿਹੜੀ ਝੋਨੇ ਦੀ ਖਰੀਦ ਸ਼ੁਰੂ ਤਾਂ ਕਰਾਂਗੇ, ਕਿਉਂਕਿ ਪੰਦਰਾਂ ਦਿਨ ਪਹਿਲਾਂ ਹੀ ਪੰਜਾਬ ਦੇ ਵਿੱਚ ਝੋਨਾ ਲਗਾਉਣਾ ਸ਼ੁਰੂ ਹੋ ਗਿਆ ਸੀ। ਭਾਵੇਂ ਪਹਿਲਾਂ ਇੱਕ ਅਕਤੂਬਰ ਤੋਂ ਖਰੀਦ ਸ਼ੁਰੂ ਹੁੰਦੀ ਸੀ, ਪਰ ਹੁਣ ਜਿਹੜੀ ਜੇਕਰ ਦੇਖਿਆ ਜਾਵੇ ਤਾਂ ਜਿਸ ਤਰ੍ਹਾਂ ਹੁਣ ਨੁਕਸਾਨ ਹੋਇਆ ਤਾਂ ਇੱਥੇ ਆ ਕੇ ਪ੍ਰਸ਼ਾਸਨ ਦੇ ਵੱਲੋਂ ਵੀ ਦੇਖਿਆ ਜਾ ਸਕਦਾ ਹੈ। ਭਾਵੇਂ ਪੁਲਾਂ ਦੇ ਉੱਤੇ ਖੜ ਕੇ ਪ੍ਰਸ਼ਾਸਨ ਆਉਂਦਾ ਹੈ, ਦੇਖ ਕੇ ਚਲਾ ਜਾਂਦਾ ਹੈ, ਕਿਹਾ ਜਾਂਦਾ ਹੈ ਕਿ ਇੱਥੇ ਪੁਖਤਾ ਪ੍ਰਬੰਧ ਨੇ, ਪਾਣੀ ਕੰਟਰੋਲ 'ਚ ਹੈ, ਕੋਈ ਦਿੱਕਤ ਨਹੀਂ ਹੈਗੀ, ਪਰ ਤਸਵੀਰਾਂ 'ਚ ਦੇਖੋ ਹੁਣ ਇੱਥੇ ਆ ਕੇ ਪ੍ਰਸ਼ਾਸਨ ਦੇ ਵੱਲੋਂ ਹੁਣ ਨੱਕੇ ਲਗਾਏ ਜਾਣੇ ਚਾਹੀਦੇ ਨੇ। ਹੁਣ ਭਾਵੇਂ ਜਿੱਥੇ ਕਿ ਦੇਖਿਆ ਜਾਵੇ ਤਾਂ ਵੱਡੇ ਅਧਿਕਾਰੀ ਦੇ ਵੱਲੋਂ ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਪ੍ਰਸ਼ਾਸਨ ਦੇ ਵੱਲੋਂ ਚੇਤਾਵਨੀ ਤਾਂ ਦਿੱਤੀ ਜਾਂਦੀ ਹੈ ਕਿ ਤੁਸੀਂ ਪਾਣੀ ਦੇ ਨਜ਼ਦੀਕ ਨਾ ਜਾਓ, ਪਰ ਜੋ ਇਹ ਲੋਕਾਂ ਦੀ ਜ਼ਮੀਨ ਹੈ, ਜੋ ਇਹ ਲੋਕ ਇਸ ਤੋਂ ਹੁਣ ਪ੍ਰਭਾਵਿਤ ਹੋਣਗੇ, ਕਿਉਂਕਿ ਕਿਸਾਨ ਨੇ ਜਿਹੜੇ ਉਹਨਾਂ ਦੀ ਜਿਹੜੀ ਮਿਹਨਤ ਹੈ ਉਹ ਛੇ ਮਹੀਨੇ ਬਾਅਦ ਹੀ ਉਹਨਾਂ ਦੇ ਹੱਥ ਲੱਗਦੀ ਹੈ। ਪਰ ਜਿਸ ਤਰ੍ਹਾਂ ਹੁਣ ਪੱਕੀ ਫਸਲ ਦੇ ਉੱਤੇ ਪਾਣੀ ਫਿਰ ਗਿਆ, ਜੇਕਰ ਹੋਰ ਪਾਣੀ ਵੱਧਦਾ ਹੈ, ਜਿਸ ਤਰ੍ਹਾਂ ਪਾਣੀ ਲਗਾਤਾਰ ਵੱਧਦਾ ਜਾ ਰਿਹਾ ਇਸ ਵਕਤ ਜਿੱਥੇ ਅਸੀਂ ਖੜੇ ਹਾਂ, ਪਰ ਹਾਲਾਤ ਕਿਹੋ ਜਿਹੇ ਬਣਨਗੇ ਹੁਣ ਤੇ ਇਹਨਾਂ ਕਿਸਾਨਾਂ ਦੀ ਸਾਰ ਕੌਣ ਲਵੇਗਾ ਜਾਂ ਫਿਰ ਵਾਅਦੇ ਦਾਅਵੇ, ਕਿਉਂਕਿ ਪਹਿਲਾਂ ਸਰਕਾਰਾਂ ਦੇ ਵੱਲੋਂ, ਭਾਵੇਂ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਪਹਿਲਾਂ ਕਾਂਗਰਸ ਦੀ ਸਰਕਾਰ ਰਹੀ ਪੰਜਾਬ ਦੇ ਵਿੱਚ, ਅਕਾਲੀ ਦਲ ਬੀਜੇਪੀ ਦੀ ਸਰਕਾਰ ਰਹੀ, ਸਾਰਿਆਂ ਦੇ ਵੱਲੋਂ ਜਿਹੜੀ ਸੱਤਾ ਧਿਰ ਹੁੰਦੀ ਹੈ ਤਾਂ ਵਿਰੋਧੀ ਧਿਰ ਇਹ ਗੱਲ ਕਹਿ ਕੇ ਕਰ ਦਿੰਦੇ ਨੇ ਵੀ ਇਹਨਾਂ ਦੇ ਵੱਲੋਂ ਪੁਖਤਾ ਪ੍ਰਬੰਧ ਪਾਣੀ ਨੂੰ ਰੋਕਣ ਦੇ ਲਈ ਨਹੀਂ ਕੀਤੇ ਗਏ। ਪਰ ਜੇਕਰ ਦੇਖਿਆ ਜਾਵੇ ਤਾਂ ਅੱਜ ਜੋ ਸਥਿਤੀ ਬਣੀ ਹੋਈ ਹੈ ਤਾਂ ਕਿਤੇ ਨਾ ਕਿਤੇ ਜੇਕਰ ਦੇਖਿਆ ਜਾਵੇ ਤਾਂ ਅੱਜ ਵੀ ਦੂਜੇ ਨੇ ਜਿਹੜੇ ਕਿਸੇ ਵਕਤ ਸੱਤਾ ਦੇ ਵਿੱਚ ਹੁੰਦੇ ਸੀ ਤਾਂ ਅੱਜ ਉਹ ਗੱਲ ਕਹਿ ਦੇ ਜਾਂਦੇ ਨੇ ਕਿ ਜਿਹੜੇ ਹੜ੍ਹਾਂ ਦੇ ਪ੍ਰਸ਼ਾਸਨ ਦੇ ਵੱਲੋਂ ਜਾਂ ਫਿਰ ਸਰਕਾਰ ਦੇ ਵੱਲੋਂ ਪ੍ਰਬੰਧ ਨਹੀਂ ਕੀਤੇ ਗਏ। ਪਰ ਜਿਹੜਾ ਕਿਸਾਨ ਹੈ, ਜਿਹੜੇ ਆਮ ਲੋਕ ਨੇ, ਉਹ ਇਸੇ ਤਰ੍ਹਾਂ ਲਗਾਤਾਰ ਪਿਸਦੇ ਜਾ ਰਹੇ ਨੇ। ਕਿਉਂਕਿ ਘੱਗਰ ਦੀ ਗੱਲ ਕਰ ਲਈ ਤਾਂ ਪਿਛਲੇ ਸਮੇਂ ਦੇ ਵਿੱਚ ਜੇਕਰ ਦੇਖਿਆ ਜਾਵੇ ਤਾਂ ਇਸ ਮੁੱਦੇ ਦੇ ਉੱਤੇ ਰਾਜਨੀਤੀ ਨੂੰ ਲੈ ਕੇ ਜਾਂ ਫਿਰ ਵੋਟਾਂ ਨੂੰ ਲੈ ਕੇ ਬਥੇਰੀ ਰਾਜਨੀਤੀ ਹੋਈ ਹੈ, ਪਰ ਜਿਹੜੀ ਜ਼ਮੀਨੀ ਗਰਾਊਂਡ ਹੈ, ਜ਼ਮੀਨੀ ਪੱਧਰ ਦੇ ਉੱਤੇ ਜੋ ਇਸ ਸਿਆਸੀ ਪਿੱਚ ਦੇ ਉੱਤੇ ਖੇਡਦੇ ਨੇ, ਪਰ ਕਿਤੇ ਨਾ ਕਿਤੇ ਜਿਹੜਾ ਇਹ ਮੈਦਾਨ ਹੈ ਇਸ ਦੇ ਵਿੱਚ ਜੇਕਰ ਆ ਕੇ ਵਿਚਰਨ ਦੇਖਣ ਤਾਂ ਜੇਕਰ ਹੋ ਸਕੇ ਤਾਂ ਇੱਥੇ ਸਰਕਾਰ ਦੇ ਵੱਲੋਂ ਪੁਖਤਾ ਪ੍ਰਬੰਧ ਕਰਕੇ ਨੱਕਾ ਲਾਇਆ ਜਾ ਸਕਦਾ ਹੈ, ਕਿਉਂਕਿ ਬਹੁਤਾ ਹਲੇ ਪਾੜ ਨਹੀਂ ਹੈਗਾ। ਜਿਸ ਤਰ੍ਹਾਂ ਆਪਾਂ ਨੇ ਪਿਛਲੇ ਕੁਝ ਇਲਾਕਿਆਂ ਦੇ ਵਿੱਚ ਦੇਖਿਆ ਤਾਂ ਕਿਤਨਾ ਵੱਡੇ ਪਾੜ ਪਏ ਹੋਏ ਸੀ, ਜਿਸ ਤਰ੍ਹਾਂ ਉਹ ਪੂਰ ਦਿੱਤੇ ਗਏ ਸੀ। ਜੇਕਰ ਯਤਨ ਕੀਤੇ ਜਾਣ ਤਾਂ ਸਭ ਕੁਝ ਹੋ ਸਕਦਾ ਹੈ, ਪਰ ਜਿੱਥੇ ਫਸਲਾਂ ਪੱਕੀਆਂ ਜਾ ਰਹੀਆਂ ਨੇ, ਹੁਣ ਪੱਕਣ ਦੇ ਉੱਤੇ ਨੇ ਫਸਲਾਂ, ਤਾਂ ਕਿਤੇ ਨਾ ਕਿਤੇ ਵੱਡੇ ਪੱਧਰ ਦੇ ਉੱਤੇ ਸਰਕਾਰ ਦੇ ਦੀ ਕਾਰਗੁਜ਼ਾਰੀ ਦੇ ਉੱਤੇ ਸਵਾਲ ਖੜੇ ਹੁੰਦੇ ਨੇ ਤੇ ਭਵਿੱਖ ਦੇ ਲਈ ਵੀ ਪੰਜਾਬ ਦੇ ਵਿੱਚ ਕਿਸਾਨਾਂ ਪ੍ਰਤੀ ਕੀ ਕੁਝ ਹੁਣ ਸਰਕਾਰ ਹੁਣ ਕਰੇਗੀ ਕਿ ਜਾਂ ਫਿਰ ਇਸੇ ਤਰ੍ਹਾਂ ਲੰਬੇ ਸਮੇਂ ਤੋਂ ਚੱਲੇ ਆ ਰਹੇ ਦਾਅਵੇ ਵਾਅਦੇ ਉਸੇ ਤਰ੍ਹਾਂ ਤੋਤੇ ਦੇ ਰੱਟ ਵਾਂਗ ਕਹਿ ਲਈ ਜਾਂ ਫਿਰ ਉਸੇ ਤਰ੍ਹਾਂ ਵਾਅਦੇ ਉਸੇ ਤਰ੍ਹਾਂ ਹੀ ਰਹਿਣਗੇ। ਹੁਣ ਇਹੋ ਜਿਹੀ ਤਸਵੀਰਾਂ ਤੁਹਾਨੂੰ ਹੋਰ ਵੀ ਦਿਖਾਵਾਂਗੇ। ਅਸੀਂ ਸਵੇਰ ਤੋਂ ਤੁਹਾਨੂੰ Puadh TV Punjab ਦੇ ਉੱਤੇ ਜਿੱਥੋਂ ਘੱਗਰ ਸ਼ੁਰੂ ਹੁੰਦੀ ਹੈ ਉਸ ਇਲਾਕੇ ਦੀਆਂ ਤਸਵੀਰਾਂ ਦਿਖਾਈਆਂ, ਫਿਰ ਅੱਗੇ ਘਨੌਰ ਹਲਕੇ ਦੀ ਤਸਵੀਰਾਂ ਦਿਖਾ ਰਹੇ ਹਾਂ, ਫਿਰ ਅੱਗੇ ਹੋਰ ਜਿਹੜੇ ਇਲਾਕੇ ਦੇ ਵਿੱਚ ਘੱਗਰ ਗੁਜ਼ਰਦੀ ਹੈ ਤਾਂ ਉੱਥੋਂ ਵੀ ਤਸਵੀਰਾਂ ਦਿਖਾਵਾਂਗੇ। ਇਸ ਤੋਂ ਬਾਅਦ ਤੁਹਾਨੂੰ ਅੱਜ ਜਾਂ ਫਿਰ ਦੇਰ ਸ਼ਾਮ ਖਨੌਰੀ ਤੋਂ ਵੀ ਜੋ ਅਪਡੇਟ ਹੋਵੇਗੀ ਉਹ ਵੀ ਤੁਹਾਨੂੰ ਦਿਖਾਵਾਂਗੇ Puadh TV Punjab ਦੇ ਉੱਤੇ। ਸਾਡਾ ਮਕਸਦ ਸਿਰਫ ਇਸ ਦੇ ਉੱਤੇ ਇਹੀ ਹੈ ਕਿ ਲਗਾਤਾਰ ਇਸ ਮਸਲੇ ਦੇ ਉੱਤੇ ਰਾਜਨੀਤੀ ਦੇ ਵਿੱਚ ਲੋਕਾਂ ਦਾ ਨੁਕਸਾਨ ਹੋਇਆ, ਭਾਵੇਂ ਅੱਜ ਜੋ ਹਾਲਾਤ ਨੇ ਪੰਜਾਬ ਦੇ ਵਿੱਚ ਹੜ੍ਹਾਂ ਨੂੰ ਲੈ ਕੇ ਕੁਦਰਤੀ ਮਾਰ ਜ਼ਰੂਰ ਹੈ, ਪਰ ਕਿਤੇ ਨਾ ਕਿਤੇ ਸਰਕਾਰ ਦੀਆਂ ਨਲਾਇਕੀਆਂ ਵੀ ਜ਼ਰੂਰ ਨੇ। ਇਸ ਬਾਬਤ ਤੁਹਾਡੇ ਕੀ ਵਿਚਾਰ ਨੇ, ਤੁਸੀਂ ਕੀ ਸੋਚਦੇ ਹੋ ਕਿ ਜੋ ਕੁਝ ਹਾਲਾਤ ਬਣੇ ਹੋਏ ਨੇ? ਇੱਕ ਵਾਰ ਤੁਹਾਨੂੰ ਫਿਰ ਦੱਸ ਦਈਏ ਕਿ ਇਹ ਪਾੜ ਹੈ ਜਿਹੜਾ, ਇਹ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਇਹ Puadh TV Punjab ਦੇ ਉੱਤੇ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਕਿਉਂਕਿ ਲਗਾਤਾਰ ਜੇਕਰ ਦੇਖਿਆ ਜਾਵੇ ਤਾਂ ਹੁਣ ਜਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ, ਕਿਉਂਕਿ ਜਿਹੜਾ ਇਹ ਬੰਨ ਲੱਗਿਆ ਹੋਇਆ ਹੈ ਜ਼ਿਮੀਂਦਾਰਾਂ ਦੇ ਵੱਲੋਂ ਲਗਾਇਆ ਹੋਇਆ, ਇਹ ਵੀ ਬੈਠਦਾ ਜਾ ਰਿਹਾ, ਕਿਉਂਕਿ ਹੁਣ ਜਿਸ ਤਰ੍ਹਾਂ ਦੇ ਹਾਲਾਤ ਨੇ ਪੰਜਾਬ ਦੇ ਵਿੱਚ ਜੇਕਰ ਪਾਣੀ ਰਾਤ ਨੂੰ ਹੋਰ ਵੱਧਦਾ ਤਾਂ ਭਾਰੀ ਨੁਕਸਾਨ ਹੋ ਸਕਦਾ ਫਸਲਾਂ ਦਾ, ਖਾਸ ਤੌਰ ਦੇ ਉੱਤੇ, ਕਿਉਂਕਿ ਜਿਹੜਾ ਪਿੰਡ ਦਾ ਲੈਵਲ ਹੈ ਇੱਧਰਲੇ ਪਾਸੇ ਤਾਂ ਉਹ ਘੱਗਰ ਦੇ ਲੈਵਲ ਤੋਂ ਕਈ ਫੁੱਟ ਨੀਵਾਂ ਜ਼ਰੂਰ ਹੈਗਾ। ਪਰ ਹੁਣ ਵੇਖਣਾ ਦੇ ਵਿੱਚ ਖਾਸ ਇਹੀ ਹੈ ਕਿ ਹੁਣ ਪੰਜਾਬ ਦੇ ਵਿੱਚ ਜਿਹੜੇ ਹਾਲਾਤ ਬਣੇ ਹੋਏ ਨੇ ਹੜ੍ਹਾਂ ਦੇ ਬਾਬਤ, ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਜੇਕਰ ਹੋਰ ਮੀਂਹ ਨਹੀਂ ਪੈਂਦਾ ਤਾਂ ਸੁਖਾਵਾਂ ਕਿਸਾਨਾਂ ਨੂੰ ਜਾਂ ਫਿਰ ਕਹਿ ਲਈਏ ਰਾਹਤ ਭਰੀ ਜ਼ਰੂਰ ਹੋਵੇਗਾ, ਪਰ ਜੇਕਰ ਪਾਣੀ ਬਾਰਿਸ਼ ਹੋਰ ਹੁੰਦੀ ਹੈ ਜਾਂ ਪਾਣੀ ਉੱਪਰੋਂ ਹੋਰ ਛੱਡਿਆ ਜਾਂਦਾ ਤਾਂ ਕਿਤੇ ਨਾ ਕਿਤੇ ਪੰਜਾਬ ਦੇ ਕਿਸਾਨਾਂ ਦੇ ਲਈ ਵੱਡੀ ਮੁਸ਼ਕਲ ਖੜੀ ਜ਼ਰੂਰ ਹੋ ਸਕਦੀ ਹੈ। ਤੁਸੀਂ ਜੁੜ ਰਹੋ Puadh TV Punjab ਦੇ ਨਾਲ। ਧੰਨਵਾਦ।